ਹਰਿਦੁਆਰ ਇਸ਼ਨਾਨ ਕਰਕੇ ਆਏ ਹਾਂ ਜੀ, ਅੰਮ੍ਰਿਤਸਰ ਸਾਹਿਬ ਇਸ਼ਨਾਨ ਕਰਕੇ ਆਏ ਹਾਂ ਜੀ, ਤ੍ਰਿਵੇਣੀ ਨਹਾ ਕੇ ਆਏ ਹਾਂ ਜੀ। ਕੋਈ ਫਰਕ ਪਿਆ? ਕਿਉਂ ਪਿਆਰਿਓ, ਕੋਈ ਫਰਕ ਪਿਆ ਨਹਾਉਣ ਨਾਲ? ਅਸੀਂ ਇਹ ਨਹੀਂ ਕਹਿੰਦੇ ਤੁਸੀਂ ਜਾਓ ਨਾ, ਇਸ਼ਨਾਨ ਨਾ ਕਰੋ। ਪਾਤਸ਼ਾਹ ਕੀ ਕਹਿੰਦੇ ਨੇ? ਕਹਿੰਦੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ। ਸਭ ਤੋਂ ਪਹਿਲੇ ਮੈਂ ਬੇਨਤੀ ਸਵੇਰੇ ਵੀ ਅੰਮ੍ਰਿਤ ਵੇਲੇ ਕੀਤੀ ਸੀ ਤੇ ਇਸ਼ਨਾਨ ਕਰਕੇ ਸਿਮਰਨ 'ਚ ਬੈਠ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ। ਮਹਾਪੁਰਸ਼ ਸ਼੍ਰੀਮਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਇੱਕ ਬੜਾ ਸੁੰਦਰ ਬਚਨ ਕਰਦੇ ਹੁੰਦੇ ਸੀ। ਕਹਿੰਦੇ ਇਸ਼ਨਾਨ ਕੀ ਆ? ਨਾਨਾ ਪ੍ਰਕਾਰ ਦੀਆਂ ਇੱਛਾ ਦਾ ਦਮਨ ਕਰਕੇ ਆਪਣੇ ਸਤਿਗੁਰ ਦੇ ਹੋ ਜਾਣਾ, ਉਹਨੂੰ ਇਸ਼ਨਾਨ ਕਹਿੰਦੇ ਨੇ। ਇੱਕ ਹੈ ਇਸ਼ਤਨਾਨ, ਆਪਣੇ ਸਤਿਗੁਰ ਦੇ ਨਾਨਾ ਪ੍ਰਕਾਰ ਦੇ ਬਚਨ ਸੁਣ ਕੇ ਉਹਨਾਂ ਨੂੰ ਜੀਵਨ ਵਿੱਚ ਕਮਾਉਣਾ ਤੇ ਉਹਨਾਂ ਨੂੰ ਕਮਾ ਕੇ ਜੀਵਨ ਸਫਲ ਕਰਨਾ, ਉਹਨੂੰ ਵੀ ਇਸ਼ਨਾਨ ਹੀ ਕਹਿੰਦੇ ਨੇ। ਇੱਕ ਇਸ਼ਨਾਨ ਉਹ ਆ, ਕਰ ਇਸ਼ਨਾਨ, ਕਿਉਂਕਿ ਜੇ ਪਾਣੀ ਨਾਲ ਅੰਮ੍ਰਿਤ ਵੇਲੇ ਤੁਸੀਂ ਜੁੜਨਾ ਨਹੀਂ ਤੇ ਬਾਣੀ ਨਾਲ ਜੁੜ ਨਹੀਂ ਸਕੋਗੇ। ਇੱਕ ਵਾਰੀ ਕਹਿ ਦਿਓ ਸਤਨਾਮ
ਵਾਹਿਗੁਰੂ।
ਬਾਣੀ ਨਾਲ ਨਹੀਂ ਜੁੜ ਸਕੋਗੇ। ਤੇ ਬਾਬਾ ਜੀ ਕਹਿੰਦੇ ਤੀਰਥ ਨਹਾਏ ਇੱਕ ਫਲ। ਤੀਰਥ ਦੇ ਨਹਾਉਣ ਨਾਲ ਸਰੀਰਕ ਮੈਲ ਉਤਰਦੀ ਆ। ਇੱਕ ਹੋਰ ਬੇਨਤੀ ਕਰਦਾ ਚਲਾਂ, ਕਿਸੇ ਵੀ ਤੀਰਥ ਨੇ ਕੋਈ ਮਹਾਂਪੁਰਸ਼ ਪੈਦਾ ਨਹੀਂ ਅੱਜ ਤੱਕ ਕੀਤਾ, ਪਰ ਜਿੱਥੇ ਮਹਾਂਪੁਰਸ਼ਾਂ ਨੇ ਚਰਨ ਪਾ ਦਿੱਤੇ ਉਹ ਅਸਥਾਨ ਤੀਰਥ ਬਣ ਗਿਆ। ਇੱਕ ਵਾਰੀ ਕਹਿ ਦਿਓ ਸਤਨਾਮ
ਵਾਹਿਗੁਰੂ।
ਜਿੱਥੇ ਵੀ ਸਤਿਗੁਰਾਂ ਨੇ ਚਰਨ ਪਾ ਦਿੱਤੇ, ਜਿੱਥੇ ਵੀ ਮਹਾਂਪੁਰਸ਼ਾਂ ਨੇ ਚਰਨ ਪਾ ਦਿੱਤੇ, ਉਹ ਜਗ੍ਹਾ ਪੂਰਨ ਪੂਜਣ ਯੋਗ ਹੋ ਜਾਂਦੀ। ਗੁਰਮੁਖੋ, ਬੜਾ ਗੰਭੀਰ ਮਜ਼ਮੂਨ ਆ, ਇੱਕ ਰੌਲਾ ਰੌਲਾ ਪਾ ਕੇ ਜਾਣ ਵਾਲਾ ਕੰਮ ਨਹੀਂ, ਫੜ ਲਓ ਫੜ ਲਓ ਵਾਲਾ। ਬੇਨਤੀ ਕਰ ਰਿਹਾ ਸੀ, ਨਾਥ ਫਿਰਿਓ ਲੀਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ। ਸੱਤ ਸਮੁੰਦਰਾਂ 'ਚ ਨਹਾਉਂਦਾ ਰਿਹਾ, ਕਦੇ ਕਿਤੇ ਜਾ ਕੇ ਨਹਾਉਂਦਾ, ਕਦੇ ਕਿਤੇ ਨਹਾਉਂਦਾ। ਇਹਨੂੰ ਕਿਸੇ ਨੇ ਗਲਤਫਹਿਮੀ ਪਾ ਦਿੱਤੀ ਵੀ ਤੀਰਥਾਂ ਤੇ ਨਹਾਉਣ ਨਾਲ ਪਾਪ ਉਤਰ ਜਾਂਦੇ ਨੇ। ਨਹੀਂ ਨਹੀਂ, ਕਿਤੇ ਭੁਲੇਖੇ ਵਿੱਚ ਨਾ ਰਹਿਣਾ। ਕਿਤੇ ਵੀ ਨਹਾਉਣ ਨਾਲ ਪਾਪ ਨਹੀਂ ਉਤਰਦੇ। ਪਾਤਸ਼ਾਹ ਕਹਿੰਦੇ ਇੱਕੋ ਹੀ ਇੱਕ ਤਰੀਕਾ ਹੈ, ਸਿਮਰਨ ਕਰਿਆ ਕਰ, ਨਾਮ ਜਪਿਆ ਕਰ।
ਨਾਮ ਜਪਿਆ ਕਰ, ਪਰ ਮਨ ਸ਼ੈਤਾਨ ਇਹ ਸੁਣਦਾ ਨਹੀਂ, ਇਹ ਸੁਣਾਉਂਦਾ ਰਹਿੰਦਾ। ਬਾਸ ਕੀਓ ਬਖਿਆਨ ਸੋ ਬੈਠ ਕੇ, ਵਿਕਾਰਾਂ ਦੀ ਸੁਰਤ ਹੈ, ਵਿਕਾਰਾਂ ਵਿੱਚ ਗਲਤਾਨ ਹੋਇਆ ਰਹਿੰਦਾ। ਧੰਨ ਗੁਰੂ ਕਲਗੀਧਰ ਪਾਤਸ਼ਾਹ ਕਹਿ ਰਹੇ ਨੇ। ਫਿਰ ਸੁਣਨਾ, ਬਾਸ ਕੀਓ ਵਿਖਿਆਨ ਸੋ ਬੈਠ, ਤੂੰ ਤਾਂ ਚੌਕੜਾ ਮਾਰ ਕੇ ਬੈਠਾ ਹੈ ਵਿਕਾਰਾਂ 'ਚ, ਉੱਠਣ ਨੂੰ ਤਿਆਰ ਹੀ ਨਹੀਂ। ਐਸੇ ਹੀ ਐਸੇ ਸੋ ਬੈਸ ਬਤਾਇਓ, ਉਥੋਂ ਉੱਠਣ ਨੂੰ ਤਿਆਰ ਨਹੀਂ, ਉਥੋਂ ਸੁਰਤ ਉੱਠਦੀ ਨਹੀਂ ਤੇਰੀ। ਸਾਚ ਕਹੂੰ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ
ਤਿਨ ਹੀ ਪ੍ਰਭ ਪਾਇਓ।
ਮੈਂ ਬੇਨਤੀ ਕਰਾਂ, ਅਗਲੀ ਪੰਕਤੀ ਪਾਤਸ਼ਾਹ ਲਿਖਦੇ ਨੇ, ਕਾਹੂ ਲੈ ਪਾਹੁਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ। ਪੱਥਰ ਪਰਮਾਤਮਾ ਨਹੀਂ, ਪਰ ਪੱਥਰ ਵਿੱਚ ਪਰਮਾਤਮਾ ਆ। ਆਖੋ ਸਤਿਨਾਮ
ਵਾਹਿਗੁਰੂ।
ਫਿਰ ਬੇਨਤੀ ਸੁਣੀ, ਪੱਥਰ ਪਰਮਾਤਮਾ ਨਹੀਂ ਪਾਤਸ਼ਾਹ ਕਹਿੰਦੇ, ਪੱਥਰ ਵਿੱਚ ਪਰਮਾਤਮਾ। ਔਰ ਖਿਆਲ ਰੱਖਣਾ, ਜਿਨ੍ਹਾਂ ਨੇ ਪੂਰਨ ਭਰੋਸੇ ਦੇ ਨਾਲ ਪੱਥਰਾਂ ਦੇ ਅੱਗੇ ਵੀ ਚੌਕੜਾ ਮਾਰ ਲਿਆ, ਰੱਬ ਨੂੰ ਚੀਕਾਂ ਮਾਰਦੇ ਆਉਣਾ ਪਿਆ ਉੱਥੇ। ਇੱਕ ਵਾਰੀ ਕਹਿ ਦਿਓ ਸਤਨਾਮ
ਵਾਹਿਗੁਰੂ।
ਤੇਰਾ ਤਾਂ ਭਰੋਸਾ ਹੀ ਹੈ ਨਹੀਂ, ਤੇਰਾ ਤੇ ਭਰੋਸਾ ਹੀ ਹੈ ਨਹੀਂ, ਕੀਤਾ ਕੀ ਜਾਏ। ਆ ਧੰਨੇ ਨੂੰ ਪੰਡਤ ਤਰਲੋਚਨ ਨੇ ਅਨਘੜ ਪੱਥਰ ਦਿੱਤਾ ਸੀ ਤੇ ਜਾਨ ਛਡਾਉਣੀ ਹੈ। ਪਰ ਹੈਰਾਨੀ ਦੀ ਗੱਲ, ਦੁੱਧ ਵੀ ਪੀਂਦਾ, ਹਲ ਵੀ ਵਾਹੁੰਦਾ, ਹਲਟ ਵੀ ਹੱਕਦਾ। ਆਹੋ। ਔਰ ਹੈਰਾਨੀ ਇਸ ਗੱਲ ਦੀ ਗੁਰਮੁਖੋ, ਪੁੱਛਦੇ ਨੇ ਰੋਜ਼ ਧੰਨੇ ਨੂੰ ਭਗਵਾਨ, ਕਹਿੰਦੇ ਧੰਨਿਆ ਦੱਸ ਧੰਨਿਆ ਤੇਰਾ ਕਿਹੜਾ ਕੰਮ ਕਰੀਏ, ਦੱਸ ਧੰਨਿਆ ਤੇਰਾ ਕਿਹੜਾ ਕੰਮ ਕਰੀਏ।
ਦੱਸ ਧੰਨਿਆ ਤੇਰਾ ਕਿਹੜਾ ਕੰਮ ਕਰੀਏ, ਦੱਸ ਧੰਨਿਆ ਤੇਰਾ ਕਿਹੜਾ ਕੰਮ ਕਰੀਏ। ਦੱਸ ਧੰਨਿਆ ਤੇਰਾ ਕਿਹੜਾ ਕੰਮ ਕਰੀਏ, ਦੱਸ ਧੰਨਿਆ ਤੇਰਾ ਕਿਹੜਾ ਕੰਮ ਕਰੀਏ।
ਕਿਹੜਾ ਕੰਮ ਕਰੀਏ, ਕਿਹੜਾ ਕੰਮ ਕਰੀਏ, ਕਿਹੜਾ ਕੰਮ ਕਰੀਏ, ਕਿਹੜਾ ਕੰਮ ਕਰੀਏ,
ਕਿਹੜਾ ਕੰਮ ਕਰੀਏ, ਕਿਹੜਾ ਕੰਮ ਕਰੀਏ, ਕਿਹੜਾ ਕੰਮ ਕਰੀਏ, ਕਿਹੜਾ ਕੰਮ ਕਰੀਏ, ਕਿਹੜਾ ਕੰਮ ਕਰੀਏ, ਕਿਹੜਾ ਕੰਮ ਕਰੀਏ, ਕਿਹੜਾ ਕੰਮ ਕਰੀਏ, ਕਿਹੜਾ ਕੰਮ ਕਰੀਏ।
ਦੱਸ ਧੰਨਿਆ ਤੇਰਾ ਕਿਹੜਾ ਕੰਮ ਕਰੀਏ, ਦੱਸ ਧੰਨਿਆ ਤੇਰਾ ਕਿਹੜਾ ਕੰਮ ਕਰੀਏ,
ਦੱਸ ਧੰਨਿਆ ਤੇਰਾ ਕਿਹੜਾ ਕੰਮ ਕਰੀਏ, ਦੱਸ ਧੰਨਿਆ ਤੇਰਾ ਕਿਹੜਾ ਕੰਮ
ਕਰੀਏ। ਜਿਨ੍ਹਾਂ ਨੇ ਪਾਉਣਾ ਉਹਨਾਂ ਨੇ ਪੱਥਰਾਂ ਚੋਂ ਵੀ ਪਾ ਲਿਆ, ਪਰ ਇਸ ਤੋਂ ਚੇਤਨ ਵਿੱਚੋਂ ਵੀ ਨਹੀਂ ਇਹਨੂੰ ਇਹਨੂੰ ਫਾਇਦਾ ਮਿਲਦਾ, ਕੋਈ ਇਹਨੂੰ ਲਾਭ ਨਹੀਂ ਮਿਲਦਾ। ਆਓ ਮੈਂ ਜ਼ਰਾ ਕੁਝ ਮਿੰਟ ਅਨੰਦਪੁਰ ਸਾਹਿਬ ਹੁਣ ਫਿਰ ਲੈ ਚੱਲਾਂ ਆਪ ਜੀ ਨੂੰ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਬਹੁਤ ਵੱਡਾ ਜੱਗ ਕੀਤਾ, ਪਰ ਖੇਡ ਸੀ ਮਾਲਕ ਦਾ, ਸਿਰਫ ਸੁਚੇਤ ਹੀ ਕਰਨਾ ਹੁੰਦਾ। ਗੁਰੂ ਦੀ ਕਿਸੇ ਨਾਲ ਵਿਰੋਧਤਾ ਨਹੀਂ ਹੁੰਦੀ। ਮੈਂ ਬਾਰ-ਬਾਰ ਇਹ ਰੋਜ਼ ਆਪ ਜੀ ਨੂੰ ਸਟੇਜ ਤੋਂ ਕਹਿਣਾ, ਕਿਉਂ? ਉਹ ਤੇ ਨਿਰਵੈਰ ਹੈ। ਆਖੋ ਸਤਨਾਮ
ਵਾਹਿਗੁਰੂ।
ਆਲੇ ਦੁਆਲੇ ਸਾਰੇ ਇਲਾਕੇ ਨੂੰ ਨਿਮੰਤਰਣ ਦੇ ਦਿੱਤਾ ਵੀ ਜੱਗ ਵਿੱਚ ਆ ਕੇ ਜੱਗ ਵਿੱਚ ਆ ਕੇ ਲੰਗਰ ਛਕੋ, ਦਰਸ਼ਨ ਦਰਸ਼ਨ ਦਿਓ। ਪਰ ਖਿਮਾ ਕਰਨਾ, ਬ੍ਰਾਹਮਣਾਂ ਨੂੰ ਨਹੀਂ ਸੱਦਿਆ, ਕਿਉਂਕਿ ਕਿਸੇ ਸਿਰਮੌਰ ਬੰਦੇ ਨੂੰ ਸਮਝਾਉਣੀ ਹੋਵੇ ਗੱਲ ਤੇ ਫਿਰ ਪਤਾ ਲੱਗਦਾ। ਕਹਿੰਦੇ ਜਦ ਜੱਗ ਹੋ ਹਟਿਆ, ਪੰਡਤ ਮਾਧੋ ਦਾਸ, ਕਾਲੀਦਾਸ, ਕੇਸੋ ਦਾਸ ਸਾਰੇ ਆਏ ਤੇ ਬੜਾ ਗਿਲਾ ਕੀਤਾ ਵੀ ਅਸੀਂ ਸਮਾਜ ਦੇ ਸਿਰਮੌਰ ਬੰਦੇ ਹਾਂ, ਸਾਨੂੰ ਲੋਕ ਪੂਜਦੇ ਨੇ, ਪੂਜਾ ਦਾ ਸਭ ਤੋਂ ਪਹਿਲਾ ਹੱਕ ਸਾਡਾ ਹੈ। ਤੇ ਪਾਤਸ਼ਾਹ ਕਹਿੰਦੇ ਕਹਿੰਦੇ ਜੋ ਕਿਛ ਲੇਖ ਲਿਖਿਓ ਬਿਧਨਾ। ਸੁਣਨਾ ਜ਼ਰਾ, ਮੈਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਰਚਨਾ ਬੋਲ ਰਿਹਾ। ਕਹਿੰਦੇ ਵਿਧਾਤਾ ਨੇ ਜੋ ਕੁਝ ਲਿਖਿਆ ਹੈ ਪੰਡਤ ਜੀ, ਜੋ ਕਿਛ ਲੇਖ ਲਿਖਿਓ ਵਿਧਨਾ ਸੋਈ ਪਾਇਓ, ਮਿਸਰ ਜੋ ਸ਼ੋਕ ਨਿਵਾਰੋ। ਗੁੱਸਾ ਕਿਉਂ ਕਰਦੇ ਹੋ? ਭਾਗਾਂ ਵਿੱਚ ਜੋ ਲਿਖਿਆ ਹੁੰਦਾ ਉਹੀ ਮਿਲਦਾ। ਮੇਰੋ ਕੁਛ ਅਪਰਾਧ ਨਹੀਂ। ਦਾਤਾ ਦੇਖ ਪਾਤਸ਼ਾਹ ਦਾ ਖੇਡ। ਕਹਿਣ ਲੱਗੇ ਪੰਡਤ ਜੀ ਇਹਦੇ 'ਚ ਮੇਰੀ ਗਲਤੀ ਨਹੀਂ, ਮੇਰਾ ਕੋਈ ਅਪਰਾਧ ਨਹੀਂ। ਗਇਓ ਯਾਦ ਤੇ ਭੂਲ ਨਹੀਂ ਕੋਪ ਚਿਤਾਰੋ। ਤੁਹਾਡਾ ਖਿਆਲ ਹੀ ਭੁੱਲ ਗਿਆ। ਕਹਿ ਦਿਓ ਸਤਨਾਮ।
ਵਾਹਿਗੁਰੂ।
ਖਿਆਲ ਉਹਦਾ ਭੁੱਲ ਜਾਂਦਾ ਹੁੰਦਾ ਜਿਹਦੀ ਲੋੜ ਨਾ ਹੋਵੇ। ਇੱਕ ਵਾਰੀ ਕਹਿ ਦਿਓ ਸਤਨਾਮ।
ਵਾਹਿਗੁਰੂ।
ਖਿਆਲ ਉਹਦੀ ਯਾਦ ਨਹੀਂ ਰਹਿੰਦੀ ਜਿਹੜਾ ਬਹੁਤਾ ਜ਼ਰੂਰੀ ਨਾ ਹੋਵੇ। ਕਹਿੰਦੇ ਬਾਗੋ ਨਿਹਾਲੀ ਪਠੈ ਦੇਹੋ ਆਜ। ਬੜਾ ਪਿਆਰਾ ਸ਼ਬਦ ਹੈ, ਬਾਗੋ ਨਿਹਾਲੀ ਕਹਿੰਦੇ ਨੇ। ਕਹਿੰਦੇ ਤੁਹਾਡੇ ਹਿੱਸੇ ਦਾ ਤੁਹਾਨੂੰ ਦੇ ਦਿਆਂਗੇ। ਪਾਤਸ਼ਾਹ ਕਹਿਣ ਲੱਗੇ ਭਲੇ ਤੁਮ ਕੋ ਨਿਸ਼ਚੈ ਜੀ ਤਾਰੋ। ਤੁਸੀਂ ਇਹ ਗਰੰਟੀ ਲੈ ਲਓ ਕਿ ਜਿਹੜਾ ਤੁਹਾਡਾ ਹਿੱਸਾ ਹੈ ਉਹ ਤੁਹਾਨੂੰ ਵੀ ਮਿਲ ਜਾਊ। ਪਰ ਕਹਿੰਦੇ ਨੇ ਸੇਵ ਕਰੀ ਇਨਹੀ ਕੀ ਪਾਵਤ। ਆਪਣੇ ਖਾਲਸੇ ਨੂੰ ਕਹਿੰਦੇ ਨੇ ਜਦੋਂ ਸੇਵਾ ਕਰਦਾ ਹਾਂ, ਬਾਦਸ਼ਾਹ ਕਹਿੰਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਸੇਵ ਕਰੀ ਇਨਹੀ ਕੀ ਭਾਵਤ ਔਰ ਕੀ ਸੇਵ ਸੁਹਾਤ ਨ ਜੀ ਕੋ। ਆ ਦੇਖ ਜਿਨ੍ਹਾਂ ਨੇ ਜਾਨਾਂ ਤਲੀ ਤੇ ਰੱਖੀਆਂ ਹੋਈਆਂ ਨੇ ਸਮਾਜ ਦੀ ਸੇਵਾ ਲਈ, ਜਿਨ੍ਹਾਂ ਨੇ ਜੀਵਨ ਨੂੰ ਜੋਖਮ ਵਿੱਚ ਪਾਇਆ ਹੋਇਆ ਜ਼ੁਲਮ ਤੋਂ ਬਚਾਉਣ ਲਈ, ਇੱਛਾ ਕਰਦੀ ਹੈ ਉਹਨਾਂ ਦੀ ਸੇਵਾ ਕਰੀਏ। ਆਖੋ ਸਤਨਾਮ।
ਵਾਹਿਗੁਰੂ।
ਦਾਨ ਦਿਓ, ਦਾਨ ਦਿਓ ਇਨਹੀ ਕੋ ਭਲੋ। ਜੇ ਦਾਨ ਦੇਣਾ ਤੇ ਆ ਮੇਰਾ ਖਾਲਸਾ ਬੈਠਾ, ਇਹਨਾਂ ਨੂੰ ਦਿਓ। ਔਰ ਆਨ ਕੋ ਦਾਨ ਨਾ ਲਾਗਤ ਨੀਕੋ। ਕਿਸੇ ਹੋਰ ਨੂੰ ਦੋਗੇ, ਵਿਹਲੜਾਂ ਨੂੰ ਦਿਓਗੇ, ਉਸ ਦਾਨ ਦਾ ਕੋਈ ਲਾਭ ਨਹੀਂ ਹੋਣਾ। ਮੋਹ ਗ੍ਰਹਿ ਮੇ ਤਨ ਤੇ ਮਨ ਤੇ ਸਿਰ ਲੋ ਹੈ, ਤਨ ਹੈ ਸਭ ਹੀ ਇਨਕੋ। ਮੇਰੇ ਇਸ ਘਰ ਵਿੱਚ ਤਨ ਕਰਕੇ, ਮਨ ਕਰਕੇ, ਧਨ ਕਰਕੇ ਮੇਰਾ ਸੀਸ ਵੀ ਇਹਨਾਂ ਨੂੰ ਹਾਜ਼ਰ ਹੈ। ਆਖੋ ਸਤਨਾਮ।
ਵਾਹਿਗੁਰੂ।
ਓਹੋ, ਇਹੋ ਜਿਹਾ ਸਤਿਗੁਰ।
ਕਮਾਲ ਕਰ ਸਕੇ ਸੰਸਾਰ ਵਿੱਚ। ਐਸੀ ਗੱਲ ਨਹੀਂ ਕਿ ਦੂਸਰੇ ਜਿਹੜੇ ਅਵਤਾਰੀ ਪੁਰਸ਼ ਨੇ ਘੱਟ ਹੁੰਦੇ ਨੇ। ਇਹ ਤਾਂ ਸੁਪਰੀਮ ਕਮਾਂਡਰ ਦੇ ਹੱਥ ਵਿੱਚ ਹੈ ਕਿੰਨੀ ਤਾਕਤ ਦੇਣੀ ਆ ਕਿਸੇ ਕਾਰਜ ਨੂੰ ਕਰਾਉਣ ਲਈ। ਯੁੱਗ ਯੁੱਗ ਵਿੱਚ ਇਹ ਬਦਲਦਾ ਗਿਆ। ਤੇ ਪਾਤਸ਼ਾਹ ਕਹਿੰਦੇ ਸਤਯੁਗ ਤੈ ਮਾਣਿਓ ਛਲਿਓ ਪਲਵਾਵਨ ਭਾਇਓ। ਬਾਵਨ ਕਹਿੰਦੇ ਬੌਨੇ ਨੂੰ, ਨਿੱਕੇ ਜਿਹੇ। ਸਤਯੁਗ ਵਿੱਚ ਭੱਟ ਕਹਿੰਦੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਧੰਨ ਗੁਰੂ ਨਾਨਕ ਸਾਹਿਬ ਦੇ ਪਾਤਸ਼ਾਹ, ਤੁਸੀਂ ਕਲਯੁਗ ਵਿੱਚ ਛੋਟੇ ਜਿਹੇ ਨਿੱਕੇ ਜਿਹੇ ਅਵਤਾਰ ਬਣ ਕੇ ਆਏ, ਕਿਉਂਕਿ ਝੂਠ ਹੈ ਨਹੀਂ ਸੀ ਉਹਨਾਂ ਦਿਨਾਂ ਵਿੱਚ। ਇਉਂ ਸੁਣਿਆ ਹੈ, ਮੈਂ ਪੜ੍ਹਿਆ ਹੈ ਗ੍ਰੰਥਾਂ ਵਿੱਚ, ਕਹਿੰਦੇ ਸੀ ਦੁੱਧ ਦਾ ਸਮੁੰਦਰ ਵਗਦਾ ਸੀ, ਸੁਣਿਆ ਹੈ ਮੈਂ। ਔਰ ਆਲੇ ਦੁਆਲੇ ਜਿੰਨੀਆਂ ਵੀ ਆਤਮਾਵਾਂ ਹੁੰਦੀਆਂ ਸੀ ਬੈਠ ਕੇ ਸਿਮਰਨ ਕਰਦੀਆਂ ਸੀ। ਜਦ ਭੁੱਖ ਲੱਗਣੀ ਉਹਨਾਂ ਕੀ ਉਹਦੇ ਚ ਦੋ ਚੂਲੀਆਂ ਪੀ ਕੇ ਫਿਰ ਸਿਮਰਨ ਵਿੱਚ ਬਹਿ ਜਾਣਾ। ਤੇ ਕਲਯੁਗ ਦੇ ਬੰਦੇ ਨੇ ਨਹੀਂ ਮੰਨਣਾ, ਕਹਿੰਦਾ ਝੂਠ ਆਏ। ਆਖੋ ਸਤਨਾਮ
ਵਾਹਿਗੁਰੂ।
ਮੰਨੇ ਹੀ ਕਿਵੇਂ? ਮਨ ਹੀ ਇੰਨਾ ਮੈਲਾ ਹੋ ਗਿਆ। ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ
ਮਨ ਹੱਛਾ ਨਾ ਹੋਏ।
ਇੰਨਾ ਗੰਦਾ ਹੋ ਗਿਆ ਮਨ। ਫਿਰ ਕੀ ਕਹਿੰਦੇ ਨੇ ਅੱਗੇ? ਕਹਿੰਦੇ ਤ੍ਰੇਤਾ ਤੈ ਮਾਣਿਓ ਰਾਮ ਰਘੁਵੰਸ਼ ਕਹਾਇਓ। ਤ੍ਰੇਤਾ ਵਿੱਚ ਤੁਸੀਂ ਸ਼੍ਰੀ ਰਾਮਚੰਦਰ ਜੀ ਬਣ ਕੇ ਆਏ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿ ਰਹੇ ਨੇ। ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਰਤਾਰਥ ਕੀਓ। ਦੁਆਪਰ ਵਿੱਚ ਤੁਸੀਂ ਭਗਵਾਨ ਕ੍ਰਿਸ਼ਨ ਜੀ ਮਹਾਰਾਜ ਮਹਾਰਾਜ ਪਾਤਸ਼ਾਹ ਜੀ ਆਪ ਜੀ ਬਣ ਕੇ ਆਏ। ਓਹੋ, ਕਲਯੁਗ ਪ੍ਰਮਾਣ ਨਾਨਕ ਅੰਗਦ ਅਮਰ ਕਹਾਇਓ। ਕਲਯੁਗ ਵਿੱਚ ਤੁਸੀਂ ਗੁਰੂ ਨਾਨਕ ਦਾ ਅਵਤਾਰ ਲੈ ਕੇ ਆਏ। ਸਦਾ ਹੀ ਇੱਕ ਰਹਿੰਦਾ, ਉਹ ਦੋ ਨਹੀਂ ਕਦੇ ਆਏ। ਖਿਆਲ ਰੱਖਣਾ, ਇਹ ਰੌਲਾ ਅਗਿਆਨਤਾ ਦਾ ਪਾਉਂਦਾ। ਮੈਂ ਇਸ ਪਾਸੇ ਨਾ ਜਾਵਾਂ। ਜਿਹੜਾ ਕਾਹੂ ਲਖਿਓ ਹਰ ਅਵਾਚੀ ਦਿਸਾ ਮੈਂ, ਕਾਹੂ ਪਛਾ ਕੋ ਸੀਸ ਨਿਵਾਇਓ, ਕਉ ਬੁਤਾਨ ਕੋ ਪੂਜਤ ਹੈ ਪਸ। ਪਸ ਕਹਿੰਦੇ ਨੇ ਪਸ਼ੂ, ਕਹਿੰਦੇ ਬੁੱਤਾਂ ਦੀ ਪੂਜਾ ਕਰੀ ਜਾਂਦਾ।
ਇੱਕ ਖਿਆਲ ਰੱਖਣਾ, ਜਿਨ੍ਹਾਂ ਨੇ ਧਿਆਨ ਧਰਿਆ ਹੈ, ਜਿਸ ਆਕਾਰ ਨੂੰ ਤੁਸੀਂ ਕਦੇ ਦੇਖਦੇ ਹੋ ਨਿਰਾਕਾਰ ਹੋ ਜਾਂਦਾ ਇੱਕ ਸਤ੍ਹਾ ਤੇ ਆ ਕੇ। ਖਿਆਲ ਰੱਖਣਾ, ਸੰਸਾਰ ਪੁੱਛਦਾ ਧਿਆਨ ਕਿੱਥੇ ਟਿਕਾਈਏ? ਆ ਸਾਡਾ ਸਾਰਿਆਂ ਦੀ ਸਮੱਸਿਆ ਹੈ। ਸਿਮਰਨ ਕਰਦੇ ਹਾਂ ਜੀ, ਧਿਆਨ ਕਿੱਥੇ ਹੋਣਾ ਚਾਹੀਦਾ? ਤੇ ਪਾਤਸ਼ਾਹ ਕਹਿੰਦੇ ਧੁਨ ਮੈਂ ਧਿਆਨ ਆ ਦੇਖ, ਤੂੰ ਵਾਹਿਗੁਰੂ ਜਦ ਬੋਲੇਗਾ, ਰਾਮ ਜਦ ਬੋਲੇਗਾ, ਤੂੰ ਇੱਕ ਅੱਖਰ ਬੋਲ, ਕਿਉਂਕਿ ਬੀਜ ਬਹੁਤ ਛੋਟਾ ਹੁੰਦਾ, ਤੂੰ ਕੁਛ ਬੋਲ ਤੇ ਸਹੀ ਪ੍ਰੇਮ ਨਾਲ। ਸੌਦਾ ਤੇ ਪ੍ਰੇਮ ਦਾ ਸੀ। ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ। ਬੋਲਿਆ ਕਰੋ। ਆਓ ਜਰਾ ਇੱਕ ਮਿੰਟ ਧੁਨ ਲਗਾਈਏ। ਵਾਹਿਗੁਰੂ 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 ਵਾਹਿਗੁਰੂ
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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਧੰਨ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
Waheguru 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 Waheguru
ਕੋ ਮਿਰਤਾਨ ਕੋ ਪੂਜਤ ਹੈ ਪਾਸ, ਕੋ ਮਰਿਆਂ ਨੂੰ ਪੂਜੀ ਜਾਂਦਾ। ਉਹ ਸਾਡੇ ਕੋਲ ਕਈ ਵਾਰੀ ਬੰਦੇ ਆਉਣਗੇ, ਬਾਬਾ ਜੀ ਸਾਨੂੰ ਪੀਰ ਬੜਾ ਤੰਗ ਕਰਦਾ। ਆ ਸੁਣਨਾ ਜ਼ਰਾ, ਸਾਨੂੰ ਪੀਰ ਬੜਾ ਤੰਗ ਕਰਦਾ। ਮੈਂ ਕੀ ਕਹਿੰਦਾ ਤੁਹਾਨੂੰ ਪੀਰ? ਤੁਸੀਂ ਉਹਦੀ ਜਗ੍ਹਾ ਬਣਾਈ ਆ, ਤੁਸੀਂ ਉਹਦਾ ਚਿਰਾਗ ਜਗਾਉਂਦੇ ਹੋ, ਤੁਸੀਂ ਉਹਨੂੰ ਸੱਦਦੇ ਹੋ ਤਾਂ ਹੀ ਆਉਂਦਾ। ਤੁਸੀਂ ਉਹਦਾ ਚਿਰਾਗ ਜਗਾਉਂਦੇ ਹੋ, ਦੀਵਾ ਜਗਾਉਂਦੇ ਹੋ ਤਾਂ ਹੀ ਆਉਂਦਾ। ਨਾ ਜਗਾਓ, ਤੁਸੀਂ ਬੁਲਾਉਂਦੇ ਹੋ ਤਾਂ ਆਉਂਦੇ ਨੇ। ਪਰ ਸੁਭਾਅ ਪੈ ਗਿਆ। ਇੱਕ ਵਾਰੀ ਕੋਈ ਕਹਿ ਦੇ ਸਹੀ ਕਿ ਤੁਹਾਡੇ ਪੀਰ ਦਾ ਪਹਿਰਾ, ਕਹਿੰਦਾ ਜੀ ਚਿਰਾਗ ਜਗਾ ਦਿਆ ਕਰਾਂ। ਆਖੋ ਸਤਨਾਮ
ਵਾਹਿਗੁਰੂ।
ਇਸ ਨੂੰ ਗੁਰੂ ਤੇ ਭਰੋਸਾ ਨਹੀਂ ਅਸਲ 'ਚ। ਪੜ੍ਹਦਾ ਪਤਾ ਕੀ ਆ? ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਇੱਕ ਵਾਰੀ ਕਹਿ ਦੇ ਸਹੀ, ਮੈਂ ਗਰੰਟੀ ਦੇ ਸਕਦਾ ਜੇ ਤੁਹਾਨੂੰ ਚੋਂ ਤੁਹਾਡੇ ਚੋਂ ਇੱਕ ਨੂੰ ਫੜ ਕੇ ਮੈਂ ਕਹਿ ਦਿਆਂ ਵੀ ਤੁਹਾਡੇ ਤੇ ਸਨੀਚਰ ਭਾਰਾ ਹੋ ਗਿਆ, ਲੈ ਤੁਹਾਡੇ ਗੇੜੇ ਨਿਕਲ ਜਾਣੇ। ਆਖੋ ਸਤਨਾਮ
ਵਾਹਿਗੁਰੂ।
ਡਰਦੀ ਹਰ ਹਰ ਕਰਦੀ। ਸਿਮਰਨ ਤੋਂ ਸਖਣਾ ਬੰਦਾ, ਗੁਰੂ ਭਰੋਸੇ ਤੋਂ ਸਖਣਾ ਬੰਦਾ ਡਰੀ ਜਾਂਦਾ, ਬੈਠਾ ਘਰ ਵੀ ਡਰੀ ਜਾਂਦਾ, ਬਾਹਰ ਵੀ ਡਰੀ ਜਾਂਦਾ। ਨਹੀਂ ਨਹੀਂ, ਸਾਧ ਸੰਗਤ ਵਿੱਚ ਆਇਆ ਕਰੋ, ਨਿਰਭੈ ਹੋ ਜਾਓਗੇ। ਕੋਈ ਬੁਰਾ ਨਹੀਂ ਦੁਨੀਆ ਵਿੱਚ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ
ਤਾਰੇ ਸੋਏ।
ਤੇ ਪਾਤਸ਼ਾਹ ਅਖੀਰ ਵਿੱਚ ਕਹਿੰਦੇ ਨੇ, ਕੂਰ ਕਿਰਿਆ ਉਰਜਿ ਸਭੀ ਜਗ ਸਭ ਹੂ ਜਗ, ਸ੍ਰੀ ਭਗਵਾਨ ਕੋ ਭੇਦ
ਨਾ ਪਾਇਓ।
ਕੂਰ ਕਿਰਿਆ ਝੂਠੀ, ਕੂਰ ਕਿਰਿਆ ਉਰਜਿ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਉਸ ਮਾਲਕ ਦਾ ਭੇਦ ਨਾ ਪਾਇਆ, ਪਾਇਆ ਤੇ ਨੇ ਤੇ ਆਲੇ ਦੁਆਲੇ ਭਟਕਦਾ ਫਿਰਦਾ ਅਸਲ 'ਚ, ਆਲੇ ਦੁਆਲੇ ਭਟਕਦਾ ਫਿਰਦਾ। ਪਰ ਜੇ ਪ੍ਰੇਮ ਹੋਵੇ, ਗੱਲ ਇੱਥੋਂ ਅੱਜ ਚੱਲੀ ਸੀ, ਸਾਚ ਕਹੂੰ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ
ਤਿਨ ਹੀ ਪ੍ਰਭ ਪਾਇਓ।
ਧੰਨ ਗੁਰੂ ਕਲਗੀਧਰ ਪਾਤਸ਼ਾਹ ਨੂੰ ਗ੍ਰਿਫਤਾਰ ਕਰਨ ਲਈ ਔਰੰਗਜ਼ੇਬ ਨੇ ਇੱਕ ਵੱਡੀ ਜਰਨੈਲਾਂ ਦੀ ਮੀਟਿੰਗ ਸੱਦੀ।
ਔਰ ਜਿੰਨੇ ਤਕੜੇ ਜਰਨੈਲ ਸੀ ਫੌਜ ਦੇ, ਉਹਨਾਂ ਨੂੰ ਸੱਦਿਆ ਵੀ ਜਿਉਂਦਾ ਜਾਂ ਮਰਿਆ ਹੋਇਆ ਗੁਰੂ ਨੂੰ ਮੇਰੇ ਕੋਲ ਲਿਆ ਦਿਓ। ਕਹਿੰਦੇ ਨੇ ਜਰਨੈਲਾਂ ਨੂੰ ਇਹ ਗੱਲ ਕਹੀ ਕਿ ਉੱਠ ਕੇ ਇਹੋ ਜਿਹਾ ਕੋਈ ਯੋਧਾ ਆਵੇ, ਇਹੋ ਜਿਹਾ ਕੋਈ ਯੋਧਾ ਆਵੇ ਜਿਹੜਾ ਗੁਰੂ ਨੂੰ ਫੜ ਕੇ ਲਿਆਵੇ, ਗ੍ਰਿਫਤਾਰ ਕਰਕੇ ਲਿਆਵੇ। ਪੜ੍ਹਿਓ ਜਰਾ ਸਾਡੇ ਨਾਲ। ਗੋਬਿੰਦ ਗੁਰੂ ਤਾਈਂ ਬੰਨ੍ਹ ਕੇ ਲਿਆਵੇ, ਉਠੋ ਕੋਈ ਯੋਧਾ ਸੂਰਮਾ। ਗੁਰੂ ਤਾਈਂ ਬੰਨ੍ਹ ਕੇ ਲਿਆਵੇ, ਉਠੋ ਕੋਈ ਯੋਧਾ ਸੂਰਮਾ।
ਗੋਬਿੰਦ ਗੁਰੂ ਤਾਈਂ ਬੰਨ੍ਹ ਕੇ ਲਿਆਵੇ, ਉਠੋ ਕੋਈ ਯੋਧਾ ਸੂਰਮਾ। ਗੋਬਿੰਦ ਗੁਰੂ ਤਾਈਂ ਬੰਨ੍ਹ ਕੇ ਲਿਆਵੇ, ਉਠੋ ਕੋਈ ਯੋਧਾ ਸੂਰਮਾ।
ਕੋਈ ਹੈ ਮਾਈ ਦਾ ਲਾਲ ਤੇ ਉੱਠੇ, ਗੁਰੂ ਨੂੰ ਜੀਂਦਾ ਜਾਂ ਮੋਇਆ ਬੰਨ੍ਹ ਕੇ ਲੈ। ਕਹਿੰਦੇ ਜਦ ਕੋਈ ਨਾ ਉੱਠਿਆ, ਔਰੰਗਜ਼ੇਬ ਨੇ ਤਾਨਾ ਮਾਰਿਆ ਜਰਨੈਲਾਂ ਨੂੰ ਵੀ ਉਹ ਮਾਵਾਂ ਮੁੱਕ ਗਈਆਂ ਜਿਹੜੀਆਂ ਬਹਾਦਰ ਪੁੱਤਰ ਪੈਦਾ ਕਰਦੀਆਂ ਸੀ। ਕਿੱਥੇ ਛੁਪ ਗਈਆਂ ਧਰਮੀ ਮਾਵਾਂ ਜਿਨ੍ਹਾਂ ਨੇ ਪੁੱਤ ਜੰਮੇ ਸੂਰਮੇ। ਛੁਪ ਗਈਆਂ
ਧਰਮੀ ਮਾਵਾਂ
ਜਿਨ੍ਹਾਂ ਨੇ ਪੁੱਤ ਜੰਮੇ ਸੂਰਮੇ।
ਕਿੱਥੇ ਛੁਪ ਗਈਆਂ ਨੇ ਧਰਮੀ ਮਾਵਾਂ ਜਿਨ੍ਹਾਂ ਨੇ ਪੁੱਤ ਜੰਮੇ ਸੂਰਮੇ। ਕਿੱਥੇ ਛੁਪ ਗਈਆਂ ਧਰਮੀ ਮਾਵਾਂ ਜਿਨ੍ਹਾਂ ਨੇ ਪੁੱਤ ਜੰਮੇ ਸੂਰਮੇ।
ਉਹ ਮਾਵਾਂ ਕਿੱਥੇ ਗਈਆਂ ਜਿਨ੍ਹਾਂ ਨੇ ਬਹਾਦਰ ਪੁੱਤਰ ਜੰਮੇ ਨੇ? ਕੋਈ ਉੱਠਿਆ ਨਾ। ਤਾਨਾ ਮਾਰਿਆ ਔਰੰਗਜ਼ੇਬ ਨੇ। ਤੇ ਕੀ ਉਹ ਮਾਵਾਂ ਮੁੱਕ ਗਈਆਂ ਜਿਹੜੇ ਬਹਾਦਰ ਪੁੱਤਰ ਜੰਮਦੀਆਂ ਸੀ, ਪੈਦਾ ਕਰਦੀਆਂ ਸੀ? ਕਹਿੰਦੇ ਸੈਦ ਖਾਨ ਉੱਠਿਆ ਹੈ, ਗੱਭਰੂ ਹੈ, ਵੀ ਜਿਉਂਦਾ ਜਾਂ ਮੋਇਆ ਗੁਰੂ ਨੂੰ ਬੰਨ੍ਹ ਕੇ ਲਿਆਵਾਂਗਾ। ਇਹ ਪੀਰ ਬੁੱਧੂ ਸ਼ਾਹ ਜੀ ਦਾ ਸਾਲਾ ਹੈ, ਬੀਬੀ ਨਸੀਰਾਂ ਦਾ ਭਰਾ ਹੈ, ਔਰ ਬੀਬੀ ਨਸੀਰਾਂ ਪੀਰ ਬੁੱਧੂ ਸ਼ਾਹ ਜੀ ਦੇ ਘਰੋਂ ਹੈ, ਪਤਨੀ ਹੈ। ਗਜਬ ਹੈ, ਕਈ ਵਾਰੀ ਰਿਸ਼ਤੇ ਇਦਾਂ ਦੇ ਹੋ ਜਾਂਦੇ ਨੇ, ਪਰਖਦੇ ਉਦੋਂ ਪਤਾ ਲੱਗਦਾ। ਉੱਥੋਂ ਕਸਮ ਖਾ ਕੇ ਲੋਕ ਉਹਨਾਂ ਨੂੰ ਪੀਪਾਨਾਂ ਦਾ ਬੀੜਾ ਕਹਿੰਦੇ ਸੀ। ਕੋਈ ਚੀਜ਼ ਚੱਕ ਲੈਣੀ, ਰੱਖ ਦੇਣੀ। ਚੱਕ ਕੇ ਤੇ ਅਨੰਦਪੁਰ ਸਾਹਿਬ ਨੂੰ ਤੁਰ ਪਿਆ। ਸੋਚਿਆ ਰਾਹ ਵਿੱਚ ਭੈਣ ਦਾ ਘਰ ਹੈ ਨਸੀਰਾਂ ਦਾ ਤੇ ਸਢੌਰਾ, ਉੱਥੋਂ ਮਿਲ ਕੇ ਤੇ ਅੱਗੇ ਜਾਂਦਾ ਹਾਂ। ਉੱਥੇ ਆ ਗਿਆ, ਪੀਰ ਜੀ ਘਰ ਨਹੀਂ ਸਨ। ਬੀਬੀ ਨਸੀਰਾਂ ਨੇ ਪੁੱਛਿਆ, ਵੀਰ ਜੀ ਧੰਨ ਭਾਗ ਹੈ ਭਰਾਵਾਂ ਦਾ ਆਉਣਾ ਭੈਣਾਂ ਦੇ, ਪਰ ਥੋੜਾ ਹੀ ਦਿਨ ਹੋਏ ਅਜੇ ਆਪ ਜੀ ਮਿਲ ਕੇ ਗਏ ਸੀ, ਸੁੱਖ ਤੇ ਹੈ, ਅਚਾਨਕ ਆਉਣਾ ਹੋ ਗਿਆ। ਸਹਿਜ ਹੀ ਪੁੱਛ ਲੈਂਦਾ ਬੰਦਾ। ਕਹਿੰਦੇ ਭੈਣ ਮੈਂ ਕਸਮ ਖਾ ਕੇ ਆਇਆ, ਅਨੰਦਪੁਰ ਵਾਲੇ ਗੁਰੂ ਨੂੰ ਜਿਉਂਦਾ ਜਾਂ ਮਰਿਆ ਹੋਇਆ ਬੰਨ੍ਹ ਕੇ ਲੈ ਕੇ ਆਉਣਾ। ਪੈਰਾਂ ਥੱਲੇ ਮਿੱਟੀ ਨਿਕਲ ਗਈ। ਖਿਆਲ ਰੱਖਣਾ। ਕਹਿੰਦੇ ਤੇਰੀ ਮੱਤ ਠੀਕ ਆ, ਉਹ ਤਾਂ ਯੋਧੇ ਨੇ। ਇਹ ਸੈਦ ਖਾਨ ਕਹਿੰਦਾ ਮੈਂ ਵੀ ਤੇ ਯੋਧਾ ਹਾਂ। ਕਹਿੰਦੇ ਉਹ ਤਾਂ ਕਿਰਪਾਨ ਦੇ ਧਨੀ ਨੇ, ਤਲਵਾਰ ਦੇ ਧਨੀ ਨੇ ਬਾਦਸ਼ਾਹ। ਕਹਿੰਦੇ ਮੈਂ ਵੀ ਤੇ ਕਿਰਪਾਨ ਦਾ ਧਨੀ ਹਾਂ। ਕਹਿੰਦੇ ਉਹ ਤੇ ਤੀਰਾਂ ਦੇ ਵੀ ਧਨੀ ਨੇ। ਕਹਿੰਦੇ ਮੈਂ ਵੀ ਤੇ ਤੀਰਾਂ ਦੇ ਧਨੀ ਹਾਂ। ਕਹਿੰਦੇ ਉਹ ਤਾਂ ਸਰਬ ਸਮਰੱਥ ਨੇ। ਬੀਬੀ ਨਸੀਰਾਂ ਕਹਿੰਦੀ, ਇੱਕਦਮ ਧਿਆਨ ਵਿੱਚ ਆ ਗਿਆ। ਕੀ ਸੋਚਦੀ ਆ?
ਕਾਊ ਕੰਫਰਟ ਦਾ ਮਤਲਬ ਕੀ ਹੈ? ਯਾਨੀ ਗਾਂ ਦਾ ਸੁੱਖ ਸੁਵਿਧਾ ਦਾ ਮਤਲਬ ਕੀ ਹੈ? ਗਾਂ ਦੀ ਜਿਹੜੀ ਜ਼ਿੰਦਗੀ ਹੈ, ਉਸ ਨੂੰ ਆਰਾਮਦਾਇਕ ਕਿਵੇਂ ਬਣਾਇਆ ਜਾ ਸਕਦਾ?
With cow comfort, we mean that we brought the cow from outside, from nature, into the barn. And then you have six really important points.
ਉਹਨਾਂ ਵਿੱਚ ਜਿਹੜੀ ਪਹਿਲੀਆਂ ਤਿੰਨ ਹੈ, ਹਵਾ, ਲਾਈਟ, ਪਾਣੀ। ਅਗਲੀਆਂ ਤਿੰਨ ਚੀਜ਼ਾਂ ਜਿਹੜੀਆਂ ਉਹ ਜਿਹਦੀ ਜਿਹਦੀ ਸਾਨੂੰ ਕੋਸਟ ਪੇ ਕਰਨੀ ਸਕ- ਸਕਦੀ ਹੈ, ਮਤਲਬ ਉਹ ਥੋੜੀ ਐਕਸਪੈਂਸਿਵ ਹੈ, ਮਹਿੰਗੀਆਂ ਨੇ, ਰੈਸਟ, ਸਪੇਸ ਤੇ ਲਾਸਟ ਪਾਰਟ ਹੈ ਫੀਡ।
ਵੇਖਣਾ ਨਾ ਭੁੱਲਣਾ ਅਸੀਸ ਡੇਅਰੀ ਫਾਰਮ ਹੈਲਪਲਾਈਨ, ਹਰ ਐਤਵਾਰ ਸ਼ਾਮ ਛੇ ਵਜੇ PTC ਨਿਊਜ਼ ਤੇ।
Presented by Asees Feed, ਬਿਹਤਰ ਦੁੱਧ, ਬਿਹਤਰ ਸਿਹਤ।
ਹਰ ਹਰ ਨਾਮ ਕਥਾ ਨਿਤ ਸੁਣੀਐ।
ਸਰਵਣ ਕਰੋ ਕਥਾ ਅਤੇ ਵਡਮੁੱਲੇ ਵਿਚਾਰ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਪਾਸੋਂ।
ਬਿਖਿਅਨ ਸਿਉ ਕਾਹੇ ਰਚਿਓ ਨਿਮਖ ਨਾ ਹੋਹੈ।